ਨੇ। ਦਰਸ਼ਨ ਕਰਦਿਆਂ ਹੀ ਸਾਧ ਸੰਗਤ ਜੀ ਰਾਣੀ ਦੇ ਕਲੇਸ਼ ਕੱਟੇ ਗਏ ਹਨ, ਦੁੱਖ ਦੂਰ ਹੋਏ ਹਨ। ਤੋ ਕਹਿੰਦੇ ਹਨ ਕਿ ਉਸ ਵੇਲੇ ਸਤਿਗੁਰਾਂ ਨੇ ਦੋਵਾਂ ਨੂੰ ਸਾਹਮਣੇ ਖੜਿਆ ਵੇਖ ਕੇ ਪਾਤਸ਼ਾਹ ਜੀ ਨੇ ਨਾ ਜੀ ਇਹਨਾਂ ਦੋਵਾਂ ਦਾ ਆਨੰਦ ਕਾਰਜ ਕੀਤਾ ਹੈ। ਤੇ ਇਸ ਤਰ੍ਹਾਂ ਸਾਧ ਸੰਗਤ ਜੀ ਬੜੀਆਂ ਖੁਸ਼ੀਆਂ ਦੇ ਕੇ ਮਹਾਰਾਜ ਜੀਆਂ ਨੇ ਇਹਨਾਂ ਨੂੰ ਪਿੰਡ ਤੋਰਨ ਲੱਗੇ ਹਨ। ਆਓ ਜਿਵੇਂ ਅੱਗੇ ਪ੍ਰਸੰਗ ਦੀ ਵਿਚਾਰ ਆ ਰਹੀ ਹੈ, ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਸਰਵਣ ਕਰੀਏ ਜੀ। ਮਨ ਔਰ ਰਸਨਾ ਦੀ ਪਵਿੱਤਰਤਾ ਦੇ ਵਾਸਤੇ, ਚਿੱਤ ਦੀ ਇਕਾਗਰਤਾ ਵਾਸਤੇ ਉਚਾਰਨ ਕਰੀਏ ਜੀ। ਸਤਨਾਮ
ਵਾਹਿਗੁਰੂ ਸਾਹਿਬ ਜੀ।
ਸਤਨਾਮ
ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਜੀ। ਵਿਦਾ ਕਰਿਓ ਇਸਤਰੀ ਸੋ ਦੀਨਾ।
ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਰਾਜੇ ਦੀ ਜੋ ਰਾਣੀ ਹੁਣ ਬਿਲਕੁਲ ਗੁਰੂ ਸਾਹਿਬ ਜੀਆਂ ਦੇ ਮੁਬਾਰਕ ਦਰਸ਼ਨ ਕਰਕੇ ਠੀਕ ਹੋਈ ਹੈ, ਭਾਈ ਸਾਹਿਬ ਜੀਆਂ ਦਾ ਆਨੰਦ ਕਾਰਜ ਕਰਕੇ ਇਸ ਤਰ੍ਹਾਂ ਉਸ ਬੀਬੀ ਨੂੰ ਭਾਈ ਸੱਚਨ ਸੱਚ ਜੀ ਦੇ ਨਾਲ ਘਰ ਨੂੰ ਤੋਰਿਆ ਹੈ।
ਭਇਓ ਪਰਮੁਦਿਤ ਕਸ਼ਟ ਮਨ ਛੀਨਾ।
ਤੋ ਸਾਧ ਸੰਗਤ ਜੀ, ਇੱਕ ਪਾਸੇ ਚਲੋ ਸੰਜੋਗ ਦਾ ਕਹਿ ਲਓ ਵੀ ਸੁੱਖ ਵੀ ਹੈ, ਖੁਸ਼ੀ ਵੀ ਹੈ ਮਨ ਦੇ ਵਿੱਚ, ਪਰ ਦੂਸਰਾ ਗੁਰੂ ਕੇ ਚਰਨਾਂ ਤੋਂ ਵਿਛੜ ਕੇ ਜਾਣਾ ਇਹ ਬੜਾ ਭਾਰੀ ਦੁੱਖ ਹੈ।
ਬਾਰ ਬਾਰ ਗੁਰ ਪਦ ਅਰਵਿੰਦ।
ਹੁਣ ਭਾਈ ਸਾਹਿਬ ਜੀ ਵਾਰ-ਵਾਰ ਉਹ ਸਾਧ ਸੰਗਤ ਜੀ ਦੋਵੇਂ ਜਣੇ ਨਾ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਚਰਨਾਂ ਨੂੰ ਨਮਸਕਾਰ ਕਰਦੇ ਹਨ।
ਕਰੀ ਬੰਦਨਾ ਲੈ ਸੁਖ ਬਰਿੰਦ।
ਇਸ ਤਰ੍ਹਾਂ ਗੁਰੂ ਸਾਹਿਬ ਜੀਆਂ ਤੋਂ ਸਾਧ ਸੰਗਤ ਜੀ ਝੋਲੀਆਂ ਭਰਾ ਕੇ ਅਸੀਸਾਂ ਬਖਸ਼ੀਸ਼ਾਂ ਲੈ ਕੇ ਇਹ ਸੁਭਾਗ ਜੋੜੀ।
ਉੱਚੇ ਪਦ ਕੋ ਪ੍ਰਾਪਤ ਭਇਓ।
ਤੋ ਕਹਿਣ ਲੱਗੇ ਕਿ ਸੇਵਾ ਸਿਮਰਨ ਕਰਦਿਆਂ ਸਾਰੀ ਉਮਰ ਇਹਨਾਂ ਨੇ ਬਤੀਤ ਕੀਤੀ, ਗੁਰੂ ਨਾਨਕ ਦੇ ਘਰ ਦਾ ਸਿੱਖੀ ਦਾ ਪ੍ਰਚਾਰ ਕੀਤਾ। ਇਸ ਤਰ੍ਹਾਂ ਬੜੇ ਸਾਧ ਸੰਗਤ ਜੀ ਇਹਨਾਂ ਨੇ ਆਪਣਾ ਜੀਵਨ ਜਿਹੜਾ ਗੁਰਮਤਿ ਦੇ ਅਨੁਸਾਰ ਹੰਢਾ ਕੇ ਗੁਰੂ ਅਮਰਦਾਸ ਮਹਾਰਾਜ ਦੀਆਂ ਖੁਸ਼ੀਆਂ ਲਈਆਂ ਹਨ।
ਆਪਣੇ ਗ੍ਰਹਿ ਕੋ ਮਗ ਪੁਨ ਲਿਓ।
ਤੋ ਇਸ ਤਰ੍ਹਾਂ ਸਾਧ ਸੰਗਤ ਜੀ ਅੱਜ ਗੁਰੂ ਸਾਹਿਬ ਜੀਆਂ ਨੂੰ ਫਤਿਹ ਬੁਲਾ ਕੇ ਦੁਆ ਸਲਾਮ ਕਰਕੇ ਇਹ ਸੁਭਾਗ ਜੋੜੀ ਆਪਣੇ ਨਗਰ ਨੂੰ ਤੁਰੀ ਹੈ।
ਨਿਜ ਸਥਾਨ ਮੈਂ ਪ੍ਰਕਾਸ਼।
ਉਹ ਤੋਂ ਇਸ ਤਰ੍ਹਾਂ ਸਾਧ ਸੰਗਤ ਜੀ ਕਹਿੰਦੇ ਹਨ ਕਿ ਭਾਈ ਸੱਚਨ ਸੱਚ ਜੀ, ਬੀਬੀ ਇਹ ਰਾਣੀ ਜਿਹੜੀ ਹੈ, ਜਦੋਂ ਤੁਰੇ ਹਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬੜੇ ਸਾਧ ਸੰਗਤ ਜਿਨ੍ਹਾਂ ਨੂੰ ਕਹਿ ਲਓ ਵੀ ਵਰ ਦਿੱਤੇ ਨੇ, ਬਚਨ ਕੀਤੇ ਹਨ।
ਬਹੁਤ ਨਰਨ ਕੀ ਪੂਰਤ ਆਸ।
ਤੋ ਇਸ ਤਰ੍ਹਾਂ ਸਾਧ ਸੰਗਤ ਜੀ ਭਾਈ ਸਾਹਿਬ ਜੀ ਹੁਣ ਪਿੰਡ ਜਾ ਕੇ ਗੁਰਸਿੱਖੀ ਦਾ ਪ੍ਰਚਾਰ ਕਰਦੇ ਨੇ, ਗੁਰਬਾਣੀ ਦਾ ਚਾਨਣ ਜਿਹੜਾ ਹੈ ਉਹ ਗੁਰ ਗੁਰਸਿੱਖਾਂ ਦੇ ਹਿਰਦੇ ਦੇ ਵਿੱਚ ਦਿੰਦੇ ਹਨ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ ਸਿੱਖੀ ਨੂੰ ਫੈਲਾ ਰਹੇ ਹਨ।
ਸੰਕਟ ਸਹਿਤ ਜਾਏ ਢਿਕ ਜਾਊ।
ਤੋ ਕਹਿੰਦੇ ਹਨ ਕਿ ਜਿਹੜਾ ਵੀ ਕੋਈ ਰੋਗੀ, ਕੋਈ ਬਿਪਤਾ ਦੇ ਵਿੱਚ ਫਸਿਆ ਹੋਇਆ, ਕਿਸੇ ਰੋਗ ਦੇ ਨਾਲ ਗਰਸਿਆ ਹੋਇਆ ਕੋਈ ਵੀ ਜੀਵ ਭਾਈ ਸੱਚਨ ਸੱਚ ਜੀ ਦੇ ਕੋਲ ਜਾਂਦਾ ਹੈ।
ਬਾਂਸ ਚੁਭਤ ਬਿਨ ਰੁਜ ਕੇ ਸੋਊ।
ਤੋ ਕਹਿੰਦੇ ਹਨ ਕਿ ਭਾਈ ਸਾਹਿਬ ਜੀ ਜਦੋਂ ਗੁਰੂ ਸਾਹਿਬ ਜੀ ਦੀ ਉਹ ਖੜਾਮ ਉਸ ਦੋਖੀ ਕਹਿ ਲਓ ਰੋਗੀ ਦੇ ਤਨ ਨੂੰ ਲਾ ਦਿੰਦੇ ਨੇ ਨਾ ਜੀ, ਤੇ ਐਡੀ ਭਾਰੀ ਬਖਸ਼ਿਸ਼ ਹੈ ਗੁਰੂ ਸਾਹਿਬ ਦੀ ਕਿ ਤਨ ਦੇ ਕਲੇਸ਼, ਤਨ ਦੇ ਰੋਗ ਉਸੇ ਵੇਲੇ ਮਿਟ ਜਾਂਦੇ ਹਨ।
ਲੋਕ ਹਜ਼ਾਰ ਨਹੀਂ ਚੱਲ ਆਵੈ।
ਤੋ ਕਹਿੰਦੇ ਇਸ ਤਰ੍ਹਾਂ ਹਜ਼ਾਰਾਂ ਲੋਕ ਜਿਹੜੇ ਹਨ ਉਹ ਕੋਈ ਰੋਗੀ ਦੁਖੀ ਜਿਹੜੇ ਭਾਈ ਸਾਹਿਬ ਜੀਆਂ ਦੇ ਕੋਲ ਚੱਲ ਕੇ ਆਉਂਦੇ ਹਨ।
ਕਹੈ ਸਰਾਫ ਬਰਸੇ ਸਫਲਾਵੈ।
ਤੋ ਭਾਈ ਸਾਹਿਬ ਜੀਆਂ ਦੇ ਕੋਲ ਆਣ ਕੇ ਨਾ ਜੀ, ਨਾਲੇ ਗੁਰੂ ਸਾਹਿਬ ਜੀ ਦੀ ਉਹ ਚਰਨ ਛੋਹ ਖੜਾਮ ਉਹ ਸਰੀਰ 'ਤੇ ਲੱਗ ਜਾਂਦੀ ਹੈ, ਨਾਲੇ ਭਾਈ ਜੀ ਸੇਵਾ ਤੇ ਸਿਮਰਨ ਦਾ ਉਪਦੇਸ਼ ਦਿੰਦੇ ਹਨ।
ਮਹਿਮਾ ਮਹਾਦੇਸ ਤਿਸ ਭਈ।
ਤੋ ਕਹਿੰਦੇ ਹਨ ਕਿ ਇਹ ਇਲਾਕੇ ਦੇ ਵਿੱਚ ਸਾਧ ਸੰਗਤ ਜੀ ਬੜੀ ਭਾਰੀ ਮਹਿਮਾ ਜਿਹੜੀ ਹੈ ਭਾਈ ਸਾਹਿਬ ਜੀਆਂ ਦੀ ਫੈਲ ਰਹੀ ਹੈ।
ਬੁਝਹਿ ਪਰਮ ਭਾਵਨਾ ਲਈ।
ਤੋ ਕਹਿਣ ਲੱਗੇ ਕਿ ਪਰ ਨਿਮਰਤਾ ਦੇ ਵਿੱਚ ਰਹਿ ਕੇ ਨਾ ਭਾਈ ਸਾਹਿਬ ਜੀਆਂ ਨੇ ਕਹਿ ਲਓ ਵੀ ਸੇਵਾ ਤੇ ਸਿਮਰਨ ਦੇ ਰਾਹੀਂ ਬੜਾ ਜਸ ਖੱਟਿਆ ਹੈ।
ਅਨੇਕ ਲੋਕ ਤਿਨ ਕੀਏ ਨਿਹਾਲ।
ਬੇਅੰਤ ਲੋਕਾਂ ਨੂੰ ਭਾਈ ਸਾਹਿਬ ਜੀਆਂ ਨੇ ਨਿਹਾਲ ਕੀਤਾ ਹੈ
ਕਸ਼ਟ ਮਿਟਾਏ ਆਨੰਦ ਵਿਸਾਲ।
ਤੇ ਉਹਨਾਂ ਦੇ ਤਨ ਦੇ ਦੁੱਖ ਜਿਹੜੇ ਹਨ ਦੂਰ ਕਰਕੇ ਭਾਈ ਸਾਹਿਬ ਜੀਆਂ ਨੇ ਸੇਵਾ ਦਾ ਰਾਹ ਦੱਸ ਦਿੱਤਾ, ਸਿਮਰਨ ਦਾ ਰਾਹ ਦੱਸ ਦਿੱਤਾ ਹੈ।
ਸੇਖੋਪੁਰ ਪ੍ਰਸਿੱਧ ਹੈ ਅਬ ਲਉ।
ਤੋ ਕਹਿਣ ਲੱਗੇ ਕਿ ਪਿੰਡ ਜਿਹੜਾ ਸ਼ੇਖੋਂਪੁਰ, ਇਹਨਾਂ ਨੇ ਭਾਈ ਸੰਤੋਖ ਸਿੰਘ ਜੀ ਹੋਰਾਂ ਨੇ ਦੱਸਿਆ ਪੁਰਾਤਨ। ਤੋ ਕਹਿਣ ਲੱਗੇ ਵੀ ਸ਼ੇਖੋਂਪੁਰ ਪਿੰਡ ਹੈ ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਹ ਪੈਂਦਾ ਹੈ।
ਚੌਂਸ ਸਮੀਪ ਹੈ ਤਿਨ ਤਬ ਲਉ।
ਤੋ ਕਹਿਣ ਲੱਗੇ ਵੀ ਉਹ ਜਿਹੜੀ ਸਾਧ ਸੰਗਤ ਜੀ ਖੜਾਮ, ਉਹ ਨਿਸ਼ਾਨੀ ਗੁਰੂ ਸਾਹਿਬ ਜੀ ਦੀ ਹਾਲੇ ਤੱਕ ਵੀ ਉਸ ਪਰਿਵਾਰ ਦੇ ਕੋਲ ਸਾਂਭੀ ਹੋਈ ਹੈ।
ਛੂਵਤ ਰੋਗ ਅਨੇਕ ਬਿਨਾਸੈ।
ਤੋ ਕਹਿੰਦੇ ਹਨ ਕਿ ਜਿਹੜਾ ਵੀ ਇਸ ਖੜਾਮ ਨੂੰ ਛੁਆਉਂਦੇ ਨੇ, ਉਹਨਾਂ ਦਾ ਸਾਧ ਸੰਗਤ ਜੀ ਪਾਰ ਉਤਾਰਾ ਹੋ ਜਾਂਦਾ ਹੈ।
ਮਹਾ ਮਹਾਤਮ ਜਗਤ ਪ੍ਰਕਾਸ਼ੈ।
ਇਸ ਤਰ੍ਹਾਂ ਬੜੀ ਭਾਰੀ ਮਹਿਮਾ ਭਾਈ ਸੱਜਣ ਸੱਚ ਜੀ ਦੀ ਸਾਧ ਸੰਗਤ ਜੀ ਜਗਤ ਦੇ ਵਿੱਚ ਫੈਲਦੀ ਹੈ।
ਜਿਸ ਜਿਸ ਪਰ ਗੁਰ ਕਿਰਪਾ ਕਰੀ।
ਵਾਕਈ ਸਾਧ ਸੰਗਤ ਜੀ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ ਵੀ ਜਿਨ੍ਹਾਂ ਜਿਨ੍ਹਾਂ ਦੇ ਉੱਤੇ ਗੁਰੂ ਨਾਨਕ ਦੀਆਂ, ਗੁਰੂ ਅਮਰਦਾਸ ਮਹਾਰਾਜ ਦੀਆਂ ਰਹਿਮਤਾਂ ਹੋਈਆਂ ਨੇ ਨਾ ਜੀ, ਅੱਜ ਤੱਕ ਵੀ ਉਹ ਪਰਿਵਾਰ ਸਾਧ ਸੰਗਤ ਜੀ ਆਨੰਦ ਦੇ ਵਿੱਚ ਹੀ ਹਨ। ਜਿਨ੍ਹਾਂ ਦੇ ਪਰਿਵਾਰਾਂ ਦੇ ਉੱਤੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਰਹਿਮਤਾਂ ਕੀਤੀਆਂ ਹਨ, ਉਹ ਅੱਜ ਤੱਕ ਵੀ ਸਾਧ ਸੰਗਤ ਜੀ ਨਜ਼ਰੋਂ ਨਜ਼ਰੀ ਨਿਹਾਲ ਹਨ।
ਭਏ ਨਿਹਾਲ ਅਵਿਦਿਆ ਹਰੀ।
ਤੋ ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਭਾਈ ਸਾਹਿਬ ਜੀਆਂ ਦਾ ਅਗਿਆਨ ਦੂਰ ਕਰਕੇ ਤੇ ਸਾਧ ਸੰਗਤ ਜੀ ਗੁਰਮਤਿ ਦਾ ਚਾਨਣ ਦਿੱਤਾ ਹੈ। ਅੱਗੋਂ ਭਾਈ ਸਾਹਿਬ ਜੀਆਂ ਨੇ ਦੀਪਕ ਤੇ ਦੀਪਕ ਪ੍ਰਗਾਸਿਆ ਦੀ ਸਾਧ ਸੰਗਤ ਜੀ ਰਾਹ ਦੇ ਉੱਤੇ ਚੱਲਦਿਆਂ ਹੋਇਆਂ, ਜਿਵੇਂ ਦੀਵੇ ਤੋਂ ਦੀਵਾ ਜਗਦਾ ਏ, ਉਸੇ ਤਰ੍ਹਾਂ ਭਾਈ ਸਾਹਿਬ ਜੀ ਨੇ ਪਤਾ ਨਹੀਂ ਕਿੰਨੇ ਕੁ ਦੀਵੇ ਐਸੇ ਜਗਾਏ ਨੇ ਗਿਆਨ ਦੇ, ਜਿਨ੍ਹਾਂ ਨੇ ਪੂਰੇ ਇਲਾਕੇ ਦੇ ਵਿੱਚ ਫੈਲ ਕੇ ਗੁਰੂ ਨਾਨਕ ਸਾਹਿਬ ਦੀ ਮਹਾਰਾਜ ਦੀ ਸਿੱਖੀ ਨੂੰ ਰੁਸ਼ਨਾਇਆ ਹੈ।
ਦੋਹਿ ਲੋਕਨ ਕੀ ਲਹਿ ਵਡਿਆਈ।
ਤੋ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਦੋਵੇਂ ਲੋਕਾਂ ਦੀ ਵਡਿਆਈ ਪ੍ਰਾਪਤ ਹੋਈ ਹੈ।
ਕਰੇ ਸੋ ਲੀਨ ਸੰਗ ਸਮੁਦਾਈ।
ਤੋ ਇਸ ਤਰ੍ਹਾਂ ਸਾਧ ਸੰਗਤ ਜੀ ਬਹੁਤ ਸੰਗਤਾਂ ਨੂੰ ਗੁਰੂ ਨਾਨਕ ਦੇ ਘਰ ਦੇ ਨਾਲ ਜੋੜ ਕੇ ਬੜੀ ਵੱਡੀ ਵਡਿਆਈ ਖੱਟੀ ਹੈ।
ਤਪ ਜਪ ਜੋਗ ਜਗ ਬ੍ਰਤ ਦਾਨੋ।
ਵੇਖੋ, ਗੁਰੂ ਜੀ ਸੇਵਾ ਕਰਦੇ ਹੋਈਏ, ਸਿਮਰਨ ਕਰਦੇ ਹੋਈਏ ਨਾ ਜੀ, ਤੇ ਕੋਈ ਵੱਖਰਾ ਕੋਈ ਜਪ ਜਾਂ ਤਪ, ਕੋਈ ਜੱਗ, ਕੋਈ ਵਰਤ ਕਰਨ ਦੀ ਲੋੜ ਨਹੀਂ ਰਹਿ ਜਾਂਦੀ।
ਗੁਰ ਸੇਵਾ ਕੇ ਹੋਏ ਨਾ ਸਮਾਨੋ।
ਹਾਂ, ਇਹ ਸਾਧ ਸੰਗਤ ਜੀ ਭਾਵੇਂ ਕੋਈ ਜੱਗ ਹੈ, ਭਾਵੇਂ ਕੋਈ ਤਪ ਹੈ, ਭਾਵੇਂ ਕੋਈ ਪੂਜਾ ਹੈ, ਇਹ ਗੁਰੂ ਕੀ ਸੇਵਾ ਤੇ ਸਿਮਰਨ ਦੇ ਬਰਾਬਰ ਨਹੀਂ ਪਹੁੰਚ ਸਕਦੀਆਂ।
ਜਿਨ ਕੇ ਵੱਡੇ ਭਾਗ ਜਗ ਜਾਗੇ।
ਹਾਂ, ਹਰੇਕ ਬੰਦਾ ਸੇਵਾ ਦੇ ਵਿੱਚ ਨਹੀਂ ਲੱਗ ਸਕਦਾ, ਹਰੇਕ ਬੰਦੇ ਦੇ ਪੱਲੇ ਵਾਹਿਗੁਰੂ ਦਾ ਸਿਮਰਨ ਨਹੀਂ ਸਾਧ ਸੰਗਤ ਜੀ ਪੈਂਦਾ। ਇਹ ਤੇ ਜਿਨ੍ਹਾਂ ਦੇ ਵੱਡੇ ਭਾਗ ਜਗੇ ਨੇ ਨਾ, ਜਿਵੇਂ ਸਤਿਗੁਰਾਂ ਦਾ ਬਚਨ ਹੈ, ਪੂਰਬ ਕਰਮ ਅੰਕੁਰ ਜਬ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ। ਜਿਹੜੇ ਜਨਮਾਂ ਜਨਮਾਂਤਰਾਂ ਤੋਂ ਵਿਦਿਆ ਦੀ ਨੀਂਦ ਦੇ ਵਿੱਚ ਸੁੱਤੇ ਹੋਏ ਤੇ ਗੁਰੂ ਦੀ ਕਿਰਪਾ ਦੇ ਨਾਲ ਜਿਨ੍ਹਾਂ ਦੇ ਭਾਗ ਜਾਗੇ ਹਨ,
ਸੋ ਸਤਿਗੁਰ ਕੀ ਸੇਵਾ ਲਾਗੇ।
ਉਹੀ ਜੀਵ ਸਤਿਗੁਰੂ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ, ਜਿਨ੍ਹਾਂ ਨੂੰ ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਉਹ ਤਨ ਕਰਕੇ ਮਨ ਕਰਕੇ ਸੁਖਾਲੇ ਹੋਏ ਨੇ, ਜਿਨ੍ਹਾਂ ਦੇ ਉੱਤੇ ਗੁਰੂ ਨੇ ਤਰਸ ਕੀਤਾ ਹੈ, ਰਹਿਮਤ ਕਰਕੇ ਆਪਣੀ ਸੇਵਾ ਤੇ ਸਿਮਰਨ ਦਾ ਦਾਨ ਜਿਨ੍ਹਾਂ ਦੀ ਝੋਲੀ ਪਾਇਆ ਹੈ।
ਇਸ ਪ੍ਰਕਾਰ ਗੁਰ ਕੋ ਜਸ ਫੈਲਾ।
ਇਸ ਪ੍ਰਕਾਰ ਸਾਧ ਸੰਗਤ ਜੀ, ਸੰਸਾਰ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਜਸ ਜਿਹੜਾ ਹੈ ਫੈਲਿਆ ਹੈ।
ਸੁਣ ਸੁਣ ਆਏ ਦਰਸ ਹਿਤ ਗੈਲਾ।
ਤੋ ਇਸ ਤਰ੍ਹਾਂ ਬਹੁਤ ਦੂਰ ਦੁਰਾਡੇ ਤੋਂ ਸੰਗਤਾਂ ਜਿਹੜੀਆਂ ਨੇ ਗੁਰੂ ਸਾਹਿਬ ਜੀਆਂ ਦੇ ਮੁਬਾਰਕ ਦਰਸ਼ਨ ਕਰਨ ਵਾਸਤੇ ਪਹੁੰਚਦੀਆਂ ਹਨ।
ਲੋਕ ਅਨੇਕ ਕਾਮਨਾ ਧਾਰੈ।
ਤੋ ਸਾਧ ਸੰਗਤ ਜੀ, ਅਨੇਕਾਂ ਸੰਗਤਾਂ ਬੜੇ ਤਰ੍ਹਾਂ ਦੀਆਂ ਭਾਵਨਾਵਾਂ ਲੈ ਕੇ ਗੋਇੰਦਵਾਲ ਸਾਹਿਬ ਪਹੁੰਚਦੀਆਂ ਹਨ।
ਸਭ ਪਾਵਤ ਜਬ ਰੂਪ ਨਿਹਾਰੈ।
ਤੇ ਆ ਕੇ ਜਦੋਂ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਦੇ ਨੇ ਨਾ ਜੀ, ਉਹ ਸਭ ਦਾਤਾਂ ਉਹਨਾਂ ਨੂੰ ਪ੍ਰਾਪਤ ਹੁੰਦੀਆਂ ਨੇ। ਭੱਟ ਸਾਹਿਬਾਨਾਂ ਨੇ ਬਾਣੀ ਦੇ ਵਿੱਚ ਇਹ ਬਚਨ ਆਖਿਆ ਹੈ ਕਿ ਜਾਲਪਾ ਪਦਾਰਥ ਇਤੜੇ ਗੁਰੂ ਅਮਰਦਾਸ ਡਿਠੇ ਮਿਲਹਿ। ਕਹਿਣ ਲੱਗੇ ਕਿ ਜਿਹੜੇ ਲੋਕ ਚਾਰ ਪਦਾਰਥ ਹੋ ਗਏ ਜਾਂ ਹੋਰ ਅਨੇਕਾਂ ਤਰ੍ਹਾਂ ਦੀਆਂ ਕਾਮਨਾ ਲੈ ਕੇ ਆਉਂਦੇ ਨੇ, ਸਭ ਦੇ ਮਨ ਦੀਆਂ ਭਾਵਨਾਵਾਂ ਗੁਰੂ ਅਮਰਦਾਸ ਮਹਾਰਾਜ ਦੇ ਦਰਸ਼ਨਾਂ ਦੇ ਸਦਕਾ ਪੂਰੀਆਂ ਹੁੰਦੀਆਂ ਹਨ।
ਗ੍ਰਾਮ ਪੁਰਨ ਕੇ ਲੋਕ ਘਣੇਰੇ।
ਇਸ ਤਰ੍ਹਾਂ ਸਾਧ ਸੰਗਤ ਜੀ, ਕੋਈ ਸ਼ਹਿਰਾਂ ਦੇ ਵਿੱਚੋਂ, ਕੋਈ ਪਿੰਡਾਂ ਦੇ ਵਿੱਚੋਂ ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਸਤਿਗੁਰਾਂ ਦੇ ਮੁਬਾਰਕ ਦਰਸ਼ਨ ਕਰਦੀਆਂ ਹਨ।
ਆਵਤ ਦਰਸਹਿ ਭਾਗ ਵਡੇਰੇ।
ਵੱਡੇ ਭਾਗਾਂ ਵਾਲੇ ਆਣ ਕੇ ਗੁਰੂ ਕੇ ਦਰਬਾਰ ਦੇ ਦਰਸ਼ਨ ਕਰਦੇ ਹਨ।
ਲਗਹਿ ਦੀਵਾਨ ਮਹਾਨ ਹਮੇਸੋ।
ਤੋ ਕਿ ਹਮੇਸ਼ਾ ਦੀਵਾਨ ਸਾਧ ਸੰਗਤ ਜੀ ਸਜਿਆ ਰਹਿੰਦਾ ਹੈ। ਰਬਾਬੀ ਸਿੰਘ ਗੁਰੂ ਕੇ ਕੀਰਤਨੀਏ ਸਾਧ ਸੰਗਤ ਜੀ ਕੀਰਤਨ ਕਰਦੇ ਨੇ। ਬਾਬਾ ਬੁੱਢਾ ਸਾਹਿਬ, ਭਾਈ ਪਾਰੋ ਜੁਲਕਾ ਜੀ, ਜਦੋਂ ਸਤਿਗੁਰੂ ਜੀ ਕੁਝ ਵਿਸ਼ਰਾਮ ਕਰਦੇ ਨੇ ਤੇ ਬਾਬਾ ਬੁੱਢਾ ਸਾਹਿਬ ਜੀ ਗੁਰਮਤਿ ਦੀਆਂ ਵਿਚਾਰਾਂ ਸੰਗਤਾਂ ਨੂੰ ਦੱਸਦੇ ਨੇ। ਭਾਈ ਪਾਰੋ ਜੁਲਕਾ ਜੀ ਗੁਰਮਤਿ ਦੀ ਸੋਝੀ ਦਿੰਦੇ ਨੇ। ਭਾਈ ਜੀਵਾ ਜੀ, ਭਾਈ ਧਿੰਗਾ ਨਾਈ ਜੀ, ਇਹ ਸਭ ਗੁਰੂ ਕੇ ਪਿਆਰੇ ਸਾਧ ਸੰਗਤ ਜੀ ਦੀਵਾਨ ਦੀ ਸੰਭਾਲ ਕਰਦੇ ਨੇ। ਸਾਰਾ ਦਿਨ ਦੀਵਾਨ ਗੁਰੂ ਕੇ ਹਜ਼ੂਰ ਸਜਦਾ ਹੈ।
ਸੰਗਤ ਨਿਤ ਪ੍ਰਤ ਆਏ ਵਿਸੇਸੋ।
ਤੋ ਕਿਉਂਕਿ ਸੰਗਤਾਂ ਬਹੁਤ ਸਾਧ ਸੰਗਤ ਜੀ ਪਹੁੰਚਦੀਆਂ ਹਨ
ਉਤਮ ਬ੍ਰਿੰਦ ਉਪਾਇਨ ਲਿਆਵੈ।
ਤੇ ਬੜੀਆਂ ਕੀਮਤੀ ਭੇਟਾਵਾਂ ਸਤਿਗੁਰਾਂ ਨੂੰ ਅਰਪਣ ਕਰਦੀਆਂ ਹਨ।
ਅੰਗੀਕਾਰ ਨ ਹੋਏ ਹਟਾਵੈ।
ਤੇ ਜਿੰਨੀਆਂ ਕੁ ਸਤਿਗੁਰੂ ਅੰਗੀਕਾਰ ਕਰ ਲੈਂਦੇ ਨੇ, ਉਹ ਰੱਖ ਲੈਂਦੇ ਨੇ, ਬਾਕੀ ਸੰਗਤਾਂ ਨੂੰ ਉਸੇ ਤਰ੍ਹਾਂ ਵਾਪਸ ਕਰ ਦਿੰਦੇ ਹਨ।
ਹੇਤਕ ਦੇਗ ਬਿਖੈ ਲਗ ਜਾਏ।
ਤੇ ਉਹ ਜਿਹੜੀਆਂ ਰਸਤਾਂ ਬਸਤਾਂ ਗੁਰੂ ਕੇ ਲੰਗਰਾਂ ਦੇ ਵਿੱਚ ਲੱਗ ਜਾਂਦੀਆਂ ਹਨ।
ਗ੍ਰਹਿਣ ਕਰੈ ਸੋ ਨਰਗਣ ਖਾਏ।
ਤੋ ਕੋਈ ਸਾਧ ਸੰਗਤ ਜੀ ਕੋਈ ਲੋੜਵੰਦ ਆ ਜਾਂਦਾ, ਗੁਰੂ ਸਾਹਿਬ ਜੀ ਉਹਨੂੰ ਉਹ ਸਾਧ ਸੰਗਤ ਜੀ ਜਿਹੜੀ ਭੇਟਾ ਹੈ ਦੇ ਦਿੰਦੇ ਹਨ।
ਲੰਗਰ ਚੱਲੈ ਅਤੋਟ ਵਿਸਾਲਾ।
ਪਰ ਫਿਰ ਵੀ ਗੁਰੂ ਘਰ ਦੇ ਵਿੱਚ ਕੋਈ ਤੋਟਾ ਨਹੀਂ ਹੈ, ਸਭ ਨੂੰ ਵੰਡ ਵੰਡਾ ਕੇ ਨਾ ਜੀ ਗੁਰੂ ਕੇ ਲੰਗਰ ਫਿਰ ਉਸੇ ਤਰ੍ਹਾਂ ਅਟੁੱਟ ਵਰਤਦੇ ਹਨ।
ਹੋਵਣ ਲੱਗੈ ਪ੍ਰਾਤ ਹੀ ਕਾਲਾ।
ਤੋ ਕਹਿੰਦੇ ਹਨ ਕਿ ਅੰਮ੍ਰਿਤ ਵੇਲੇ ਤੋਂ ਲੰਗਰ ਜਿਹੜਾ ਆਰੰਭ ਹੋ ਜਾਂਦਾ ਹੈ।
ਜਬੈ ਦਿਓਸ ਆਵੈ ਮਧਿਆਨ।
ਤੋ ਕਹਿੰਦੇ ਜਦੋਂ ਦੁਪਹਿਰ ਦਾ ਵੇਲਾ ਹੋ ਜਾਂਦਾ ਹੈ,
ਤਬ ਸਤਿਗੁਰ ਪਹੁੰਚੈ ਹਿਤ ਖਾਨ।
ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੰਗਤਾਂ ਦੇ ਸਮੇਤ ਨਾ ਜੀ ਦੁਪਹਿਰ ਦਾ ਲੰਗਰ ਸਾਰੀ ਸੰਗਤ ਸਤਿਗੁਰਾਂ ਦੇ ਨਾਲ ਬਹਿ ਕੇ ਛਕਦੀ ਹੈ।
ਅਜਹਿ ਓਗਰਾ ਹੋਏ ਅਲੂਣਾ।
ਤੋ ਜਿਹੜਾ ਅਲੂਣਾ ਓਗਰਾ ਭਾਵ ਕਿ ਚਾਰ ਪੰਜ ਜੋ ਅਨਾਜ ਮਿਲਾ ਕੇ ਉਬਾਲੇ ਹੁੰਦੇ ਨੇ ਜੀ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਅਲੂਣਾ ਹੀ ਛਕਦੇ ਹਨ।
ਸੋ ਵੀ ਤਨਕ ਉਦਰ ਰਹਿ ਊਣਾ।
ਤੋ ਕਹਿੰਦੇ ਉਹ ਵੀ ਕੋਈ ਬਹੁਤਾ ਨਹੀਂ, ਐਵੇਂ ਇੱਕ ਦੋ ਬੁਰਕੀਆਂ ਸਤਿਗੁਰੂ ਛਕ ਲੈਂਦੇ ਨੇ ਤੇ ਬਾਕੀ ਸਾਧ ਸੰਗਤ ਜੀ ਉਸੇ ਤਰ੍ਹਾਂ ਹੀ ਕੋਈ ਕੋਈ ਸਿੱਖ ਛਕ ਲੈਂਦਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ ਬਹੁਤ ਥੋੜ੍ਹਾ ਮਹਾਰਾਜ ਜੀ ਛਕਦੇ ਹਨ।
ਸੰਗਤ ਖਟ ਰਸ ਖਾਏ ਆਹਾਰਾ।
ਪਰ ਸੰਗਤ ਦੇ ਵਿੱਚ ਸਾਧ ਸੰਗਤ ਜੀ ਛੇ ਰਸਾਂ ਦੇ ਲੰਗਰ ਵਰਤਦੇ ਨੇ, ਜਿੱਥੇ ਕਿਤੇ ਕਿਤੇ ਮਿੱਠਾ ਹੈ, ਕਿਤੇ ਖੱਟੇ ਪਦਾਰਥ ਨੇ, ਕਿਤੇ ਸਾਧ ਸੰਗਤ ਜੀ ਚੌਲ ਨੇ, ਕਿਤੇ ਇਹ ਆਦਿਕ ਜਿਹੜੀਆਂ ਭਾਂਤ ਭਾਂਤ ਦੇ ਪ੍ਰਕਾਰ ਜਿਹੜੇ ਜਿਹੜੇ ਹਨ ਖਾਣ ਦੇ, ਉਹ ਸਾਧ ਸੰਗਤ ਜੀ ਲੰਗਰ ਦੇ ਵਿੱਚ ਵਰਤਦੇ ਹਨ।
ਮਧੁਰ ਤੁਲਸ ਜੇ ਅਨਕ ਪ੍ਰਕਾਰਾ।
ਤੇ ਮਿੱਠੇ ਸਾਧ ਸੰਗਤ ਜੀ ਸਲੂਣੇ ਜਿਹੜੇ ਇਹ ਲੰਗਰ ਦੇ ਵਿੱਚ ਚੀਜ਼ਾਂ ਵਰਤਦੀਆਂ ਹਨ।
ਸਭ ਤੇ ਲੰਗਰ ਵਰਤਤ ਰਹੈ।
ਸਾਰਾ ਦਿਨ ਲੰਗਰ ਵਰਤਦਾ ਰਹਿੰਦਾ ਹੈ।
ਆਣ ਅਚੈ ਭੋਜਨ ਜੋ ਚਹੈ।
ਤੋ ਬੇਅੰਤ ਸੰਗਤਾਂ ਆਣ ਕੇ ਭੋਜਨ ਪ੍ਰਸ਼ਾਦ ਛਕਦੀਆਂ ਹਨ।
ਨਹਿ ਕਿਸਹੂ ਹਟਕਾਰ ਨ ਹੋਏ।
ਹਾਂ, ਕਿਸੇ ਨੂੰ ਮੋੜਿਆ ਨਹੀਂ ਜਾਂਦਾ ਗੁਰੂ ਘਰ ਦੇ ਵਿੱਚੋਂ, ਜੋ ਵੀ ਆ ਜਾਂਦਾ ਹੈ ਨਾ ਜੀ, ਸਭ ਨੂੰ ਬੜੇ ਪਿਆਰ ਦੇ ਨਾਲ ਬਿਠਾ ਕੇ ਤੇ ਛਕਾਇਆ ਜਾਂਦਾ ਹੈ। ਜਦੋਂ ਵੇਖੋ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਬਾਅਦ ਨਾ ਜੀ, ਜਦੋਂ ਸਿੰਘਾਂ ਦੇ ਉੱਤੇ ਅੱਤ ਦੀਆਂ ਭੀੜਾਂ ਦਾ ਸਮਾਂ ਸੀ, ਤੋ ਕਹਿੰਦੇ ਹਨ ਕਿ ਜਦੋਂ ਸਾਧ ਸੰਗਤ ਜੀ ਨਾਦਰ ਸ਼ਾਹ ਆਇਆ ਨਾ, ਤੇ ਉਹਨੇ ਅਬਦਾਲੀ ਨੂੰ ਪੁੱਛਿਆ, ਕਿਉਂਕਿ ਸਾਰੇ ਉਹ ਹਿੰਦੁਸਤਾਨ ਨੂੰ ਲੁੱਟ ਕੇ ਤੇ ਜਦੋਂ ਲਿਜਾ ਰਿਹਾ ਸੀ ਜੀ, ਤੇ ਗੁਰੂ ਕੇ ਸਿੱਖਾਂ ਨੇ ਸਾਧ ਸੰਗਤ ਜੀ ਉਹਨੂੰ ਫਿਰ ਦਰਿਆ ਪਾਰ ਨਹੀਂ ਸੀ ਹੋਣ ਦਿੱਤਾ ਹੈਗਾ, ਪਹਿਲੋਂ ਹੀ ਲੁੱਟ ਲਿਆ ਸੀ ਜੀ। ਤੋ ਕਹਿੰਦੇ ਹਨ ਕਿ ਜਦੋਂ ਵੇਖਿਆ ਵੀ ਇੱਕੋ ਦਮ ਹੱਲਾ ਮਾਰ ਕੇ ਸਾਰਾ ਕੁਝ ਲੁੱਟ ਕੇ ਲੈ ਗਏ ਨੇ, ਤੇ ਉਹ ਜਿਹੜੀਆਂ ਬੀਬੀਆਂ ਫੜ ਕੇ ਲਿਜਾ ਰਹੇ ਸਨ, ਜਿਹੜੇ ਗਜਨੀ ਦੇ ਬਾਜ਼ਾਰ ਦੇ ਵਿੱਚ ਟਕੇ ਟਕੇ ਨੂੰ ਜਾ ਕੇ ਵੇਚਦੇ ਸਨ, ਉਹ ਵੀ ਗੁਰੂ ਕੇ ਸਿੱਖਾਂ ਨੇ ਛੁਡਾ ਲਈਆਂ। ਤੇ ਉਸ ਵੇਲੇ ਨਾ ਅਹਿਮਦ ਸ਼ਾਹ ਅਬਦਾਲੀ ਨੂੰ ਫਿਰ ਨਾਦਰ ਸ਼ਾਹ ਕਹਿੰਦਾ ਹੈ ਵੀ ਇਹ ਅਬਦਾਲੀ ਇਹ ਕੌਣ ਸੀ? ਕਹਿਣ ਲੱਗਾ ਜੀ ਇਹਨਾਂ ਨੂੰ ਸਿੰਘ ਕਹਿੰਦੇ ਨੇ, ਸਿੱਖ ਕਹਿੰਦੇ ਨੇ। ਤੇ ਉਸ ਵੇਲੇ ਉਸ ਕਹਿਣ ਲੱਗਾ ਵੀ ਇਹ ਰਹਿੰਦੇ ਕਿੱਥੇ ਨੇ? ਕਹਿਣ ਲੱਗੇ ਰਹਿੰਦੇ ਤੇ ਇਹ ਜੰਗਲਾਂ ਦੇ ਵਿੱਚ ਨੇ, ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਨੇ। ਤੇ ਕਹਿਣ ਲੱਗੇ ਖਾਂਦੇ ਪੀਂਦੇ ਕੀ ਨੇ? ਕਹਿਣ ਲੱਗਾ ਜੀ ਖਾਣ ਨੂੰ, ਕਹਿਣ ਲੱਗੇ ਕਿ ਇਹਨਾਂ ਨੂੰ ਜੇ ਛੋਲਿਆਂ ਦੀ ਮੁੱਠ ਮਿਲ ਜਾਂਦੀ ਹੈ ਨਾ ਜੀ, ਤੇ ਉਸ ਦਿਨ ਇਹਨਾਂ ਨੂੰ ਖੁਸ਼ੀ ਚੜ੍ਹ ਜਾਂਦੀ ਵੀ ਅੱਜ ਸਾਡੇ ਸਤਿਗੁਰਾਂ ਨੇ ਨਾ ਜੀ ਸਾਨੂੰ ਬਦਾਮਾਂ ਦਾ ਲੰਗਰ ਬਖਸ਼ਿਸ਼ ਕੀਤਾ। ਤੇ ਉਹ ਥੋੜ੍ਹੇ ਥੋੜ੍ਹੇ ਸਾਰਿਆਂ ਦੇ ਵਿੱਚ ਵੰਡ ਕੇ ਛਕ ਲੈਂਦੇ ਨੇ। ਤੇ ਜੇ ਕਿਤੇ ਇਹਨਾਂ ਨੂੰ ਕੋਈ ਲੰਗਰ ਰਸਦ ਮਿਲ ਜਾਂਦੀ ਏ, ਤੇ ਫਿਰ ਇਹ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਨਾ ਘੜਿਆਲ ਖੜਕਾ ਕੇ ਤੇ ਉੱਚੀ ਆਵਾਜ਼ਾਂ ਦਿੰਦੇ ਨੇ। ਕਹਿਣ ਲੱਗੇ ਕਿ ਦੇਤ ਆਵਾਜ਼ਾਂ ਭੂਖਾ ਕੋਈ ਆਓ ਤਿਆਰ ਤਿਆਰ ਦੇਗ ਗੁਰ ਹੋਈ। ਕਹਿਣ ਲੱਗੇ ਉੱਚੀ ਦੇਣੀ ਆਵਾਜ਼ਾਂ ਮਾਰਦੇ ਨੇ ਵੀ ਆਓ ਜੇ ਕੋਈ ਭੁੱਖਾ ਪਿਆਸਾ ਹੈ ਤੇ ਗੁਰੂ ਕਾ ਲੰਗਰ ਤਿਆਰ ਹੈ ਭਾਈ, ਇੱਥੇ ਆਣ ਕੇ ਜੋ ਸਰਦਾ ਆਪ ਜੀ ਛਕ ਲਓ। ਤੇ ਨਾਦਰ ਸ਼ਾਹ ਕਹਿੰਦਾ ਅੱਛਾ ਇਹ ਗੱਲ ਹੈ। ਤੇ ਕਹਿਣ ਲੱਗੇ ਜੇ ਵੀ ਜੇ ਉਸ ਵੇਲੇ ਉਹਨਾਂ ਦੇ ਲਾਗੇ ਕੋਈ ਦੁਸ਼ਮਣ ਚਲਾ ਜਾਏ, ਕੋਈ ਉਹਨਾਂ ਦਾ ਵਿਰੋਧੀ ਚਲਾ ਜਾਏ, ਤੇ ਉਦੋਂ ਫਿਰ ਇਹ ਕੀ ਕਰਦੇ ਨੇ? ਕਹਿਣ ਲੱਗੇ ਜੇ ਵੈਰੀ ਤਿਸ ਸਮੇਂ ਚੱਲ ਜਾਵੇ, ਇਹ ਅਹਿਮਦ ਸ਼ਾਹ ਅਬਦਾਲੀ ਕਹਿ ਰਹੇ ਜੀ ਨਾਦਰ ਸ਼ਾਹ ਨੂੰ, ਕਹਿਣ ਲੱਗੇ ਤਿਸ ਸਮੇਂ ਵੈਰੀ ਚੱਲ ਜਾਵੇ ਪਰਮ ਮੀਤ ਸੰਗ ਤਾਹੇ ਬਿਠਾਵੇ। ਕਹਿਣ ਲੱਗੇ ਕਿ ਜੇ ਇਸ ਵੇਲੇ ਕੋਈ ਵੈਰੀ ਵੀ ਚੱਲ ਕੇ ਚੱਲ ਚੱਲ ਕੇ ਜਾਂਦਾ ਨਾ ਜੀ ਉਹਨਾਂ ਦੇ ਕੋਲ, ਤੇ ਕਹਿਣ ਲੱਗੇ ਗੁਰੂ ਕੇ ਪਿਆਰੇ ਉਹਨਾਂ ਨੂੰ ਫਿਰ ਵੀ ਨਾ ਆਪਣੇ ਪਰਮ ਮਿੱਤਰ ਵਾਂਗੂ ਬਿਠਾ ਕੇ ਪਹਿਲਾਂ ਪ੍ਰਸ਼ਾਦਾ ਛਕਾਉਂਦੇ ਨੇ ਤੇ ਫਿਰ ਜਾ ਕੇ ਸਾਧ ਸੰਗਤ ਜੀ ਉਹਦਾ ਧੰਨਵਾਦ ਵੀ ਕਰਦੇ ਨੇ। ਤੋ ਸਾਧ ਸੰਗਤ ਜੀ ਜਦੋਂ ਆਪਾਂ ਭਾਈ ਤਾਰੂ ਸਿੰਘ ਸਾਹਿਬ ਜੀ ਦਾ ਜੀਵਨ ਵੇਖਣੇ ਆ, ਤੇ ਭਾਈ ਤਾਰੂ ਸਿੰਘ ਸਾਹਿਬ ਜਿਹੜਾ ਹੈ ਉਹ ਭਾਵੇਂ ਕੋਈ ਮੁਸਲਮਾਨ, ਭਾਵੇਂ ਕੋਈ ਸਾਧ ਸੰਗਤ ਜੀ ਹਿੰਦੂ ਹੈ, ਸਭ ਨੂੰ ਆਪਣੇ ਘਰ ਲੰਗਰ ਪ੍ਰਸ਼ਾਦਾ ਛਕਾ ਕੇ ਤੋਰਦਾ ਹੁੰਦਾ ਸੀ ਜੀ। ਤੇ ਇਸੇ ਸਾਧ ਸੰਗਤ ਜੀ ਗੁਰੂ ਕੇ ਸਿੱਖਾਂ ਨੂੰ ਵੀ ਲੰਗਰ ਪਹੁੰਚਾਉਂਦਾ ਹੁੰਦਾ ਸੀ ਜੀ। ਇਸੇ ਕਰਕੇ ਭਾਈ ਸਾਹਿਬ ਜੀਆਂ ਨੂੰ ਫੜਿਆ ਗਿਆ ਤੇ ਕਿੱਡੀ ਕੁਰਬਾਨੀ ਹੋਈ ਜੀ। ਪਰ ਗੁਰੂ ਕੇ ਸਿੱਖ ਸਾਧ ਸੰਗਤ ਜੀ ਕੁਰਬਾਨੀਆਂ ਦਿੰਦੇ ਰਹੇ ਨੇ, ਪਰ ਸਾਧ ਸੰਗਤ ਜੀ ਵੰਡ ਕੇ ਛਕਣ ਤੋਂ ਪਿੱਛੇ ਨਹੀਂ ਹਟੇ, ਸੇਵਾ ਕਰਨ ਤੋਂ ਪਿੱਛੇ ਨਹੀਂ ਹਟੇ। ਤੋ ਸਾਧ ਸੰਗਤ ਜੀ ਇਸ ਤਰ੍ਹਾਂ ਗੁਰੂ ਕੀ ਬਾਣੀ ਦਾ ਪ੍ਰਚਾਰ ਕਰਦੇ ਰਹੇ ਨੇ, ਵੰਡ ਕੇ ਛਕਦੇ ਰਹੇ ਨੇ। ਤੋ ਇਹ ਸਾਰੀ ਸਿੱਖਿਆਵਾਂ ਜਿਹੜੀਆਂ ਨੇ ਨਾ ਜੀ, ਖਾਲਸੇ ਪੰਥ ਕੋਲੇ ਗੁਰੂ ਸਾਹਿਬ ਜੀ ਉਹਨਾਂ ਦੀਆਂ ਚਲਾਈਆਂ ਹੋਈਆਂ ਮਰਿਆਦਾ ਇਹਨਾਂ ਸਿੱਖਾਂ ਦੀ ਝੋਲੀ, ਆਪਣੇ ਸਿੱਖਾਂ ਦੀ ਝੋਲੀ ਦੇ ਵਿੱਚ ਪਈ ਹੋਈ ਹੈ। ਇਹ ਪੀੜ੍ਹੀ ਦਰ ਪੀੜ੍ਹੀ ਇਸੇ ਤਰ੍ਹਾਂ ਹੀ ਇਹ ਜਿਹੜਾ ਲੰਗਰ ਦਾ ਵਰਤਾਰਾ ਵਰਤਦਾ ਆ ਰਿਹਾ ਹੈ। ਤੋਂ ਪਹਿਲਾਂ ਵੀ ਕਿਸੇ ਨੂੰ ਨਹੀਂ ਹਟਾਇਆ ਜਾਂਦਾ ਸੀ, ਅੱਜ ਵੀ ਕਿਸੇ ਨੂੰ ਹਟਕਿਆ ਨਹੀਂ ਜਾਂਦਾ।
ਦੇਸ਼ ਵਿਦੇਸੀ ਲਹਿ ਸਭ ਕੋਏ।
ਭਾਵੇਂ ਕੋਈ ਸਾਧ ਸੰਗਤ ਜੀ ਦੇਸ਼ ਦਾ, ਕੋਈ ਪ੍ਰਦੇਸ਼ ਦਾ ਹੈ, ਸਭ ਨੂੰ ਇੱਕ ਪੰਗਤ ਦੇ ਵਿੱਚ ਬਿਠਾ ਕੇ ਲੰਗਰ ਛਕਾਇਆ ਜਾਂਦਾ ਹੈ।
ਜੈ ਕੈ ਸੁਜਸ ਵਿਸਾਲ ਪ੍ਰਕਾਸ਼ਾ।
ਇਸ ਤਰ੍ਹਾਂ ਜੇ ਕੋਈ ਪਰਦੇਸੀ ਆਣ ਕੇ ਇਸ ਤਰ੍ਹਾਂ ਦਾ ਮਾਣ ਸਤਿਕਾਰ ਵੇਖਦਾ ਨਾ ਵੀ ਐਡੀ ਦੂਰੋਂ ਚੱਲ ਕੇ ਆਏ ਆ ਤੇ ਇੰਨਾ ਸਤਿਕਾਰ ਗੁਰੂ ਘਰ ਦੇ ਵਿੱਚ, ਤੇ ਉਹ ਜਾ ਕੇ ਫਿਰ ਆਪਣੇ ਪਿੰਡਾਂ ਨਗਰਾਂ ਦੇ ਵਿੱਚ ਜਾ ਕੇ ਇਸ ਗੱਲ ਨੂੰ ਪ੍ਰਚਾਰਦਾ ਹੈ ਵੀ ਪੰਜਾਬ ਦੀ ਧਰਤੀ 'ਤੇ ਜਾਓ, ਗੋਇੰਦਵਾਲ ਸਾਹਿਬ ਦੀ ਉੱਥੇ ਕਹਿਣ ਲੱਗੇ ਵੀ ਜਦੋਂ ਤੁਸੀਂ ਜਾਓਗੇ ਨਾ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਤੇ ਬੜਾ ਸਤਿਕਾਰ ਮਿਲਦਾ ਹੈ, ਖਾਣ ਪਾਣ ਨੂੰ ਖੁੱਲ੍ਹਾ, ਰਹਿਣ ਨੂੰ ਖੁੱਲ੍ਹਾ, ਸੋਹਣਾ ਪ੍ਰਬੰਧ ਸਤਿਗੁਰਾਂ ਨੇ ਕੀਤਾ ਹੋਇਆ ਹੈ। ਇਸ ਤਰ੍ਹਾਂ ਉਹ ਜਿਹੜੇ ਸ- ਸੰਗਤਾਂ ਨੇ ਦੂਰ ਦੁਰਾਡੇ ਜਾ ਕੇ ਗੁਰੂ ਨਾਨਕ ਦੇ ਘਰ ਦੀਆਂ ਗੱਲਾਂ ਕਰਦੇ ਹਨ।
ਸਿੱਖਿਆਨ ਮਨ ਮੈਂ ਹੋਤ ਹੁਲਾਸਾ।
ਇਸ ਤਰ੍ਹਾਂ ਗੁਰੂ ਕੇ ਸਿੱਖਾਂ ਦੇ ਮਨ ਦੇ ਵਿੱਚ ਨਾ ਗੁਰੂ ਕੀ ਸ਼ੋਭਾ ਸੁਣ ਕੇ, ਵਡਿਆਈ ਸੁਣ ਕੇ ਬੜੀ ਖੁਸ਼ੀ ਪੈਦਾ ਹੁੰਦੀ ਏ, ਬੜਾ ਆਨੰਦ ਪੈਦਾ ਹੁੰਦਾ ਹੈ।
ਸ੍ਰੀ ਅੰਗਦ ਕੋ ਸੁਤ ਸੁਣ ਕਰ ਕੈ।
ਹੁਣ ਜਦੋਂ ਇਸ ਤਰ੍ਹਾਂ ਗੁਰੂ ਸਾਹਿਬ ਜੀ ਦੀਆਂ ਵਡਿਆਈਆਂ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਹੁੰਦੀਆਂ ਨੇ ਨਾ ਜੀ, ਤੇ ਇੱਧਰ ਖਡੂਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਜੀਆਂ ਦੇ ਜਿਹੜੇ ਦੋਵੇਂ ਸੁਪੁੱਤਰ ਨੇ, ਬਾਬਾ ਦਾਸੂ ਜੀ ਤੇ ਬਾਬਾ ਦਾਤੂ ਜੀ,
ਜੈ ਨਹੀਂ ਜਾਵਤ ਜਲ ਤਰ ਕੈ।
ਤੇ ਉਹ ਜਦੋਂ ਸਿੱਖਾਂ ਦੇ ਕੋਲੋਂ ਸਤਿਗੁਰਾਂ ਦੀ ਵਡਿਆਈ ਸੁਣਦੇ ਨੇ ਨਾ, ਸੜ ਬਲ ਜਾਂਦੇ ਨੇ ਜੀ। ਤੋ ਇਹ ਨਹੀਂ ਹੈ ਵੀ ਜੇ ਆਪਾਂ ਗੁਰੂ ਕੇ ਘਰ ਦੇ ਵਿੱਚ ਜਨਮ ਲੈ ਲਿਆ ਤੇ ਅਸੀਂ ਵੀ ਗੁਰੂ ਵਰਗੇ ਬਣ ਜਾਵਾਂਗੇ ਜੀ। ਇਹ ਤੇ ਮਹਾਰਾਜ ਜੀ ਨੇ, ਗੁਰੂ ਨਾਨਕ ਸਾਹਿਬ ਨੇ ਕਹਿ ਦਿੱਤਾ ਵੀ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਤੋ ਸਾਧ ਸੰਗਤ ਜੀ ਵੇਖੋ, ਗੁਰੂ ਸਾਹਿਬ ਜੀ ਦੇ ਕੋਲ ਰਹਿ ਕੇ ਵੀ ਨਾ, ਇਸ ਕਰਕੇ ਮਹਾਰਾਜ ਜੀ ਨੇ ਕਿਹਾ, ਕਹਿਣ ਲੱਗੇ ਕਬੀਰ ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਕਹਿਣ ਲੱਗੇ ਬਾਂਸ ਭਾਵੇਂ ਚੰਦਨ ਦੇ ਲਾਗੇ ਵੀ ਕਿਉਂ ਨਾ ਉੱਗ ਪਵੇ, ਪਰ ਉਹਦੇ ਵਿੱਚੋਂ ਤਾਂ ਵੀ ਚੰਦਨ ਦੀ ਸਾਧ ਸੰਗਤ ਜੀ ਸੁਗੰਧੀ ਨਹੀਂ ਆਉਂਦੀ ਹੈ। ਠੀਕ ਹੈ, ਇਹ ਬਾਬਾ ਦਾਤੂ ਜੀ, ਬਾਬਾ ਦਾਸੂ ਜੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਲਖਤੇ ਜਿਗਰ ਨੇ, ਗੁਰੂ ਨਾਨਕ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਪੁੱਤਰ ਨੇ।
ਪਰ ਜਦੋਂ ਸਤਿਗੁਰਾਂ ਦੀ ਵਡਿਆਈ ਸੁਣਦੇ ਨੇ ਨਾ, ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀ, ਹਿਰਦਾ ਸੜ ਜਾਂਦਾ ਹੈ ਤੇ ਅੰਦਰ ਵੜ ਜਾਂਦੇ ਹਨ।
ਹਮਰੇ ਘਰ ਕੀ ਇਹੋ ਵਡਿਆਈ।
ਹੁਣ ਆਪਸ ਦੇ ਵਿੱਚ ਝੂਰਦੇ ਰਹਿੰਦੇ ਨੇ ਵੀ ਆਹ ਵਡਿਆਈਆਂ ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਵੇਲੇ ਸਾਡੇ ਘਰ ਦੀਆਂ ਹੁੰਦੀਆਂ ਸਨ,
ਹਮ ਕੋ ਕਿਉ ਨਹੀਂ ਹੋਏ ਸੁਖਦਾਈ।
ਪਰ ਇਹ ਵਡਿਆਈ ਸਾਨੂੰ ਕਿਉਂ ਨਹੀਂ ਮਿਲੀ? ਹੁਣ ਇੱਥੇ ਗੱਲ ਵਿਚਾਰਨ ਵਾਲੀ ਹੈ ਨਾ ਜੀ, ਵੀ ਹੁਣ ਆਪਸ ਦੇ ਵਿੱਚ ਇਹ ਵਿਚਾਰੇ ਝੂਰਦੇ ਗੱਲਾਂ ਕਰਦੇ ਨੇ ਵੀ ਇਹ ਵਡਿਆਈਆਂ ਇੰਨੀਆਂ ਲੈ ਗਏ ਨੇ ਧੰਨ ਗੁਰੂ ਅਮਰਦਾਸ ਮਹਾਰਾਜ, ਪਰ ਇਹ ਵਡਿਆਈਆਂ ਸਾਨੂੰ ਕਿਉਂ ਨਹੀਂ ਮਿਲੀਆਂ? ਇਸ ਗੱਲ ਦਾ ਜ਼ਿਕਰ ਬਾਬਾ ਸ੍ਰੀ ਚੰਦ ਸਾਹਿਬ ਨੇ ਵੀ ਕੀਤਾ ਹੈ। ਕਹਿਣ ਲੱਗੇ ਜਿਸ ਵਕਤ ਸ੍ਰੀ ਦਰਬਾਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਬਾਬਾ ਸ੍ਰੀ ਚੰਦ ਸਾਹਿਬ ਆਏ ਨੇ, ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਦੋਂ ਅੱਤ ਦਾ ਸਤਿਕਾਰ ਕੀਤਾ ਬਾਬਾ ਸ੍ਰੀ ਚੰਦ ਜੀ ਦਾ, ਤੋ ਕਹਿੰਦੇ ਹਨ ਕਿ ਬਾਬਾ ਜੀ ਨੇ ਬੜੇ ਪਿਆਰ ਦੇ ਨਾਲ ਪੁੱਛਿਆ ਸੀ, ਕਹਿਣ ਲੱਗੇ ਗੁਰੂ ਅਮਰਦਾਸ ਮਹਾਰਾਜ ਜੀਆਂ ਨੂੰ, ਕਹਿਣ ਲੱਗੇ ਗੁਰੂ ਸਾਹਿਬ ਜੀ ਵੀ ਤੁਸੀਂ ਐਡਾ ਐਡਾ ਲੰਮਾ ਦਾੜਾ ਕਿਉਂ ਵਧਾਇਆ ਹੈ? ਤੇ ਕਹਿਣ ਲੱਗੇ ਉਸ ਵੇਲੇ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਅਤ ਨਿਮਰਤਾ ਦੀ ਮੂਰਤ, ਕਹਿਣ ਲੱਗੇ ਇਸ ਕਹਿ ਦਿੱਤਾ, ਕਹਿਣ ਲੱਗੇ ਤੁਹਾਡੇ ਵਰਗੇ ਮਹਾਂਪੁਰਖਾਂ ਦੇ ਚਰਨ ਝਾੜਨ ਵਾਸਤੇ ਬਣਾਇਆ ਹੈ। ਤੇ ਬਾਬਾ ਸ੍ਰੀ ਚੰਦ ਸਾਹਿਬ ਜੀਆਂ ਦੇ ਜਦੋਂ ਚਰਨਾਂ ਵੱਲ ਨੂੰ ਵਧੇ ਨਾ ਜੀ, ਬਾਬਾ ਸ੍ਰੀ ਚੰਦ ਸਾਹਿਬ ਜੀ ਕਹਿੰਦੇ ਨੇ ਇਹੀ ਨਿਮਰਤਾ ਸਾਡੇ ਕੋਲੋਂ ਨਾ ਰੱਖੀ ਗਈ ਤੇ ਇਹੀ ਨਿਮਰਤਾ ਰੱਖ ਕੇ ਬਾਬਾ ਲਹਿਣਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੋਂ ਸਭ ਕੁਝ ਲੈ ਗਿਆ ਜੀ। ਹਾਂਜੀ, ਕਹਿਣ ਲੱਗੇ ਪਰ ਅਸੀਂ ਇਸ ਚੀਜ਼ ਤੋਂ ਖਾਲੀ ਰਹੇ ਹਾਂ। ਤੋ ਇਸ ਤਰ੍ਹਾਂ ਸਾਧ ਸੰਗਤ ਜੀ, ਇਹ ਵੀ ਭਾਵੇਂ ਦੋਵੇਂ ਗੁਰੂ ਕੇ ਸੁਪੁੱਤਰ ਨੇ, ਪਰ ਇਹਨਾਂ ਨੂੰ ਨਿਮਰਤਾ ਨਹੀਂ ਧਾਰਨ ਕੀਤੀ ਇਹਨਾਂ ਨੇ। ਇਸ ਤਰ੍ਹਾਂ ਸਾਧ ਸੰਗਤ ਜੀ ਕਹਿੰਦੇ ਹਨ ਕਿ ਆਪਸ ਦੇ ਵਿੱਚ ਸੜਦੇ ਨੇ, ਬਲਦੇ ਹਨ।
ਸ੍ਰੀ ਅੰਗਦ ਬੈਕੁੰਠ ਪਧਾਰੇ।
ਵੀ ਆਪ ਗੁਰੂ ਅੰਗਦ ਦੇਵ ਜੀ ਮਹਾਰਾਜ ਬੈਕੁੰਠ ਚਲੇ ਗਏ ਹਨ,
ਕਰੀ ਤੇਰਵੀਂ ਜਬਹਿ ਪਿਛਾਰੇ।
ਪਰ ਕਹਿਣ ਲੱਗੇ ਸਾਡੇ ਨਾਲ ਜੱਗੋਂ ਤੇਰਵੀਂ ਹੋਈ ਹੈ, ਸਾਡੇ ਨਾਲ ਇਨਸਾਫ ਨਹੀਂ ਹੋਇਆ, ਸਾਡੇ ਨਾਲ ਕਹਿਣ ਲੱਗੇ ਵੀ ਉਹਨਾਂ ਨੇ ਚੰਗੀ ਨਹੀਂ ਕੀਤੀ।
ਬੁੱਢੇ ਉਰ ਵਿਚਾਰ ਕਰ ਨੀਕਾ।
ਤੋ ਕਹਿੰਦੇ ਹਨ ਕਿ ਇੱਧਰ ਬਾਬਾ ਬੁੱਢਾ ਸਾਹਿਬ ਜੀ ਨੇ ਵਿਚਾਰ ਕਰਕੇ
ਲੀਨ ਸੇ ਅਮਰ ਗੁਰੂ ਕਹੋ ਟੀਕਾ।
ਤੋ ਕਹਿਣ ਲੱਗੇ ਕਿ ਸਤਿਗੁਰੂ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਕੋਲੋਂ ਬਾਬਾ ਬੁੱਢਾ ਸਾਹਿਬ ਜੀ ਨੇ ਜਿਹੜਾ ਟਿੱਕਾ ਹੈ ਗੁਰੂ ਅੰਗਦ ਦੇਵ ਜੀ ਮਹਾਰਾਜ ਅਮਰਦਾਸ ਮਹਾਰਾਜ ਨੂੰ ਦਿੱਤਾ ਹੈ।
ਦਾਤੂ ਨੇ ਨਿਜ ਬਲ ਕੋ ਧਾਰੇ।
ਤੇ ਉਸ ਵੇਲੇ ਸਾਧ ਸੰਗਤ ਜੀ ਦਾਤੂ ਨੇ ਨਾ ਕਿਹਾ ਵੀ ਮੈਂ ਇਸ ਗੱਲ ਨੂੰ ਜ਼ਰੂਰ ਇੱਕ ਦਿਨ ਨਾ ਜੀ ਕਹਿਣ ਲੱਗੇ ਵੀ ਇਹ ਗੱਦੀ ਜ਼ਰੂਰ ਖੋਵਾਂਗਾ, ਮੈਂ ਪੂਰਾ ਆਪਣਾ ਬਲ ਲਾ ਦੇਵਾਂਗਾ।
ਲੈ ਸਭ ਤੇ ਬੰਦੀ ਦਸਤਾਰੇ।
ਤੋ ਕਹਿਣ ਲੱਗੇ ਵੀ ਉਸ ਵੇਲੇ ਨਾ ਜੀ ਧੱਕੇ ਨਾਲ ਇਹਨਾਂ ਨੇ ਇੱਕ ਦਸਤਾਰ ਖੋਹ ਕੇ ਆਪਣੇ ਸਿਰ ਵੀ ਬੱਧੀ ਸੀ।
ਬੈਠੈ ਨਿਤ ਗਾਦੀ ਪਰ ਸੋਏ।
ਇਹ ਵੀ ਗੁਰੂ ਅੰਗਦ ਅੰਗਦ ਦੇਵ ਜੀ ਮਹਾਰਾਜ ਦੇ ਵਾਂਗੂ ਗੱਦੀ ਲਾ ਕੇ ਦਾਤੂ ਵੀ ਬੈਠਦਾ ਹੈ। ਪਰ ਸਾਧ ਸੰਗਤ ਜੀ, ਕਮਾਈਆਂ ਤੋਂ ਬਿਨਾਂ ਨਾ ਜੀ ਕੁਛ ਪੱਲੇ ਨਹੀਂ ਹੁੰਦਾ ਜੀ। ਜਿੰਨਾ ਚਿਰ ਕਮਾਈ ਨਾ ਨਾ ਹੋਵੇ ਜੀ, ਉਨਾ ਚਿਰ ਸੰਗਤਾਂ ਵੀ ਕਿੱਥੇ ਆਉਂਦੀਆਂ ਨੇ ਜੀ। ਵਾਕਈ ਸਾਧ ਸੰਗਤ ਜੀ, ਇਹ ਗੱਲ ਪੱਕੀ ਹੈ ਜੀ, ਜਿੱਥੇ ਸੇਵਾ ਸਿਮਰਨ ਨਹੀਂ ਨਾ ਹੈ ਜੀ, ਉੱਥੇ ਸਾਧ ਸੰਗਤ ਜੀ ਕੋਈ ਵੀ ਜਾ ਕੇ ਰਾਜੀ ਨਹੀਂ ਹੁੰਦਾ। ਹੁਣ ਵੇਖੋ, ਫਤਿਹਗੜ੍ਹ ਸਾਹਿਬ ਆਪਾਂ ਜਾਈਦਾ, ਚੌਵੀ ਘੰਟੇ ਦੀ ਰੌਣਕ ਹੈ, ਦਿਨ ਰਾਤ ਉੱਥੇ ਬਾਣੀ ਪੜ੍ਹੀ ਜਾ ਰਹੀ ਹੈ। ਉੱਥੇ ਸਾਧ ਸੰਗਤ ਜੀ ਇਹ ਵੇਖੋ ਕੀਰਤਨ ਹੁੰਦੇ ਨੇ, ਵਿਚਾਰਾਂ ਹੁੰਦੀਆਂ ਨੇ, ਹੈ ਨਾ ਜੀ। ਅਤੇ ਜਦੋਂ ਆਪਾਂ ਵੀ ਵੇਖਿਆ ਇੱਥੇ ਸਾਧ ਸੰਗਤ ਜੀ ਸੁਖਮਨੀ ਸਾਹਿਬ ਜੀਆਂ ਦੇ ਪਾਠ ਕੀਤੇ ਸੀ ਅਤੇ ਕਿੰਨਾ ਸਾਧ ਸੰਗਤ ਜੀ ਪਿਆਰ ਬਣਿਆ ਸੀ ਜੀ, ਕਿੰਨਾ ਆਨੰਦ ਬਣਿਆ ਸੀ, ਹੈ ਨਾ ਜੀ। ਇਸੇ ਤਰ੍ਹਾਂ ਨਾ ਜੀ ਜਦੋਂ ਸੇਵਾ ਸਿਮਰਨ ਨਿਰੰਤਰ ਚੱਲਦਾ ਰਹੇ ਨਾ, ਸਾਰੀ ਸੰਗਤ ਰਲ ਮਿਲ ਕੇ ਕਰੇ ਨਾ ਜੀ, ਅਤੇ ਫਿਰ ਉਹ ਪਿੰਡ ਦਾ ਵੀ ਭਾਗ ਹੋਰ ਹੋ ਜਾਂਦਾ ਹੈ, ਉਹ ਧਰਤੀ ਦਾ ਭਾਗ ਵੀ ਹੋਰ ਹੋ ਜਾਂਦਾ ਹੈ ਜੀ। ਅਤੇ ਸਾਧ ਸੰਗਤ ਜੀ ਫਿਰ ਵੇਖੋ ਆਹ ਬਿਮਾਰੀਆਂ ਵੀ ਆਈਆਂ ਨੇ, ਪਰ ਆਪਣੇ ਲਾਗੇ ਤਾਗੇ ਹੋ ਕੇ ਸਭ ਪਾਸੇ ਲੰਘ ਗਈਆਂ ਨੇ, ਪਰ ਆਪਣੇ ਨਗਰ ਦੇ ਉੱਤੇ ਅਟੈਕ ਨਹੀਂ ਕੀਤਾ ਕਿਸੇ ਨੇ ਜੀ, ਹੈ ਨਾ ਜੀ। ਇਹ ਗੁਰੂ ਸਾਹਿਬ ਜੀ ਦੇ ਰਹਿਮਤਾਂ ਨੇ, ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈ ਜਿਹੜੀ ਸੰਗਤ ਹਾਲੇ ਵੀ ਜੁੜ ਕੇ ਸਹਿਜ ਪਾਠ ਕਰਦੀ ਹੈ, ਹੈ ਨਾ ਜੀ, ਗੁਰੂ ਘਰ ਦੇ ਵਿੱਚ ਆਣ ਕੇ ਸੇਵਾ ਕਰਦੀਆਂ ਨੇ ਬੀਬੀਆਂ, ਹੈ ਨਾ ਜੀ। ਇਹ ਸਾਰਾ ਸੇਵਾ ਅਤੇ ਸਿਮਰਨ ਦਾ ਪ੍ਰਤਾਪ ਹੈ। ਤੋ ਸਾਧ ਸੰਗਤ ਜੀ, ਇਸ ਤਰ੍ਹਾਂ ਨਾ ਇਹ ਬੜੀ ਗੱਦੀ ਲਾ ਕੇ ਵੀ ਬਹਿੰਦਾ ਹੈ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਵਾਂਗੂ,
ਪੂਜਾ ਕਰਨ ਆਏ ਨਹਿ ਕੋਏ।
ਪਰ ਕੋਈ ਪੂਜਾ ਕਰਨ ਹੀ ਨਹੀਂ ਆਉਂਦਾ, ਕੋਈ ਮੱਥਾ ਟੇਕਣ ਹੀ ਨਹੀਂ ਆਉਂਦਾ, ਕੋਈ ਆਣ ਕੇ ਸਾਧ ਸੰਗਤ ਜੀ ਉੱਥੇ ਵੜਦਾ ਨਹੀਂ।
ਉਪਦੇਸਤ ਸੰਗਤ ਕੋ ਨਿਭਾਵੈ।
ਤੋ ਕਹਿੰਦੇ ਹਨ ਕਿ ਇਸ ਤਰ੍ਹਾਂ ਜੀ, ਕਿਉਂਕਿ ਜਿਹੜੀ ਬੰਦੇ ਦੀ ਬੰਦਗੀ ਹੈ ਨਾ ਜੀ, ਉਹੀ ਸੀਸ ਝੁਕਾਉਣ ਦੇ ਉੱਤੇ ਲਾਉਂਦੀ ਏ। ਜੇ ਬੰਦੇ ਦੇ ਪੱਲੇ ਬੰਦਗੀ ਨਹੀਂ ਨਾ, ਤੇ ਫਿਰ ਕਿੱਥੇ ਝੁਕਣਾ? ਆਪਾਂ ਸਾਧ ਸੰਗਤ ਜੀ ਲੱਖ ਨਲਕੇ ਲੱਗੇ ਹੋਣ ਜੀ, ਪਰ ਬੁੱਕ ਉਸ ਜਗ੍ਹਾ ਦੇ ਉੱਤੇ ਜੋੜੀਦਾ ਜਿਹੜੇ ਨਲਕੇ 'ਚੋਂ ਪਾਣੀ ਨਿਕਲਦਾ ਹੋਵੇ ਜੀ। ਨਹੀਂ ਤੇ ਆਪਾਂ ਕਹਿ ਦਈਦਾ ਇਹ ਤੇ ਖਰਾਬ ਹੈ ਜੀ, ਇਹ ਵੀ ਖਰਾਬ, ਇਹ ਵੀ ਖਰਾਬ ਹੈ। ਅਤੇ ਜਿਹੜਾ ਨਲਕਾ ਚੱਲਦਾ ਹੋਵੇ ਉਹਦੇ ਸਾਹਮਣੇ ਆਪਣੇ ਆਪ ਹੀ ਬੁੱਕ ਕੱਢਿਆ ਜਾਂਦਾ ਜੀ ਵੀ ਇੱਥੋਂ ਪਾਣੀ ਦੀ ਬਖਸ਼ਿਸ਼ ਹੋਣੀ ਹੈ ਨਾ ਜੀ। ਅਤੇ ਵਾਕਈ ਜਿਹੜੀ ਬੰਦਗੀ ਵਾਲੀ ਰੂਹ ਹੋਏਗੀ ਨਾ ਜੀ, ਉਹਦੇ ਸਾਹਮਣੇ ਨਾ ਜੀ ਕਹਿ ਕੇ ਹੱਥ ਜੁੜਵਾਉਣ ਦੀ ਲੋੜ ਨਹੀਂ, ਉੱਥੇ ਆਪਣੇ ਆਪ ਹੀ ਹੱਥ ਜੁੜ ਜਾਂਦੇ ਨੇ। ਆ ਗੁਰੂ ਸਾਹਿਬ ਦੇ ਘਰ ਦੇ ਅੱਗੋਂ ਲੰਘੀਦਾ ਨਾ ਜੀ, ਦਿਹਾੜੀ ਦਸ ਵਾਰੀ ਲੰਘੀਏ ਜੀ, ਤਾਂ ਵੀ ਇਸ ਘਰ ਨੂੰ ਹੱਥ ਜੋੜ ਕੇ ਅਤੇ ਨਮਸਕਾਰ ਕਰਕੇ ਲੰਘੀਦਾ ਹੈ। ਇਹ ਸਾਰੀਆਂ ਸਾਧ ਸੰਗਤ ਜੀ ਗੁਰੂ ਸਾਹਿਬ ਦੀਆਂ ਰਹਿਮਤਾਂ ਨੇ, ਬਖਸ਼ਿਸ਼ਾਂ ਨੇ, ਬੰਦਗੀ ਹੈ।
ਉਪਦੇਸਤ ਸੰਗਤ ਕੋ ਰਹਿਓ।
ਅਤੇ ਇਹ ਬੜਾ ਸਾਧ ਸੰਗਤ ਜੀ ਉਪਦੇਸ਼ ਕਰਨ ਦਾ ਸਾਧ ਸੰਗਤ ਜੀ ਵਿਚਾਰਾ ਕਰਦਾ ਤੇ ਹੈ, ਪਰ ਕੋਈ ਜੁੜਦਾ ਨਹੀਂ ਹੈ ਇਹਦੇ ਨਾਲ। ਤੋ ਇਸ ਤਰ੍ਹਾਂ ਸਾਧ ਸੰਗਤ ਜੀ ਇਹਨਾਂ ਦੇ ਨਾਲ ਇਹ ਵਿਚਾਰੇ ਸੜਦੇ ਬਲਦੇ ਰਹਿੰਦੇ ਨੇ ਗੁਰੂ ਸਾਹਿਬ ਜੀ ਦੀ ਵਡਿਆਈ ਵੇਖ ਕੇ। ਅੱਗੇ ਕਿਵੇਂ ਗੁਰੂ ਸਾਹਿਬ ਜੀ ਦਾ ਇਹ ਨਿਰਾਦਰ ਕਰਨਗੇ, ਇਹ ਆਪਾਂ ਕੱਲ੍ਹ ਨੂੰ ਸੁਣਾਂਗੇ।